ਸਤਿ ਸ੍ਰੀ ਅਕਾਲ ਭਾਜੀ, ਕੀ ਨਾਂ ਆਪਣਾ?
ਅਹਿਮਦ ਅਲੀ ਖਾਨ।
ਇਹ ਕਿੱਥੋਂ ਆਏ, ਕਿਹੜੇ ਪਿੰਡ ਤੋਂ ਆਏ?
ਮੈਂ ਜੀ
ਕਿਹੜੇ ਪਿੰਡ ਤੋਂ ਆਏ ਆ?
ਬੰਗਾ ਤੋਂ ਆਇਆ ਜੀ ਮੈਂ।
ਬੰਗਾ ਤੋਂ ਆਏ। ਇਹ ਆਮ ਸਰਕਾਰਾਂ ਦਾ ਇਸ ਸਰਕਾਰ ਦਾ ਕੋਈ ਫਰਕ ਦਿਸਿਆ?
ਜੀ, ਬਹੁਤ ਸਾਰੇ ਕੰਮ ਹੈਗੇ ਜਿਹੜੇ ਪਹਿਲਾਂ ਕੇ ਪੈਂਡਿੰਗ ਪਏ ਸੀਗੇ, ਉਹ ਵਧੀਆ ਤਰੀਕੇ ਨਾਲ ਹੋ ਰਹੇ ਆ ਸਾਰੇ ਕੰਮ।
ਜਿਵੇਂ ਪਹਿਲੀਆਂ ਸਰਕਾਰਾਂ ਦੇ ਸਮੇਂ ਨਸ਼ਾ ਵਿਕਦਾ ਤਾਂ ਹੁਣ ਵੀ ਉੱਦਾਂ ਹੀ ਨਸ਼ਾ ਵਿਕਦਾ, ਕੋਈ ਫਰਕ ਲੱਗਾ?
ਨਹੀਂ ਹੈਗਾ, ਫਰਕ ਹੈਗਾ ਆ।
ਕੀ ਲੱਗਾ ਫਰਕ?
ਨਸ਼ੇ 'ਚ ਮਤਲਬ 90।
ਉਨਾ ਹੀ ਤਾਂ ਮਿਲ ਰਿਹਾ, ਜਿਵੇਂ ਪਹਿਲਾਂ ਮਿਲ ਰਿਹਾ ਉਦਾਂ ਹੀ ਤਾਂ ਮਿਲ ਰਿਹਾ ਵਾ, ਜਿੱਥੋਂ ਮਰਜ਼ੀ ਲੈ ਲਓ।
ਨਹੀਂ ਨਹੀਂ ਨਹੀਂ, ਕਾਫੀ ਸਾਰੀ ਕਮੀ ਆਈ ਆ, ਬਹੁਤ ਸਾਰਾ ਕੰਮ ਹੋਇਆ ਵਾ।
ਨਾ, ਨਸ਼ੇ ਤਾਂ ਉੱਦਾਂ ਹੀ ਵਿਕ ਰਹੇ ਆ।
ਨਹੀਂ ਵਿਕ ਰਹੇ ਹੈਗੇ, ਪਹਿਲਾਂ ਅਸੀਂ ਦੇਖਦੇ ਸੀਗੇ ਲੋਕਾਂ ਨੂੰ ਬਹੁਤ ਸਾਰਾ, ਜ਼ਿਆਦਾਤਰ ਜਿਹੜੇ ਲੋਕ ਨਸ਼ੇ ਕਰਦੇ ਸੀਗੇ ਹੁਣ ਉਹ ਨਹੀਂ ਕਰਦੇ, ਜਾਂ ਮਤਲਬ ਬਹੁਤ ਹਿੰਮਤ ਕੀਤੀ ਹੈ, ਕੋਸ਼ਿਸ਼ ਕੀਤੀ ਗਈ ਹੈ।
ਹੈਂ? ਅੱਛਾ। ਸਰਦਾਰ ਜੀ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਜੀ? ਹਾਂਜੀ ਸਰਦਾਰ ਜੀ, ਪਕੌੜੇ ਖਾ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਪੋਸੀ ਜੀ।
ਇਹ ਆਮ ਸਰਕਾਰਾਂ ਤੇ ਇਸ ਸਰਕਾਰ ਦਾ ਕੋਈ ਫਰਕ ਲੱਗਾ ਤੁਹਾਨੂੰ?
ਸਰਕਾਰ ਵਾਧਾ ਹੀ ਹੈ ਗਾਹਾਂ ਤੋਂ ਗਾਹਾਂ ਜੀ ਆਮ ਪਾਰਟੀ ਦਾ।
ਗ੍ਰਾਫ ਤਾਂ ਵੱਧਦਾ, ਕੋਈ ਕੰਮ ਕਰਨ ਦਾ ਤਰੀਕਾ ਕੋਈ, ਜਿਵੇਂ ਨਸ਼ੇ ਪਹਿਲੀ ਸਰਕਾਰਾਂ ਦੇ ਟਾਈਮ ਵੀ ਵਿਕਦੇ ਸੀ, ਹੁਣ ਵੀ ਵਿਕਦੇ ਆ, ਕੋਈ ਫਰਕ ਲੱਗਦਾ ਲੱਗਾ ਨਹੀਂ?
ਫਰਕ ਤਾਂ ਹੈਗਾ ਜੀ, ਬਾਕੀ ਲੋਕ ਸਾਥ ਦੇਣ ਤਾਂ ਹੁੰਦਾ ਸਰਕਾਰਾਂ ਦਾ। ਜਿਹੜੇ ਸਾਨੂੰ ਐਮਐਲਏ ਮਿਲੇ ਡਿਪਟੀ ਸਪੀਕਰ ਵਾਲੇ, ਇਹਦੇ ਨਾਲ ਦਾ ਸਾਨੂੰ ਐਮਐਲਏ ਨਹੀਂ ਅੱਜ ਤੇ ਮਿਲਿਆ।
ਨਹੀਂ, ਲੋਕਾਂ ਨੂੰ ਤਾਂ ਲੋਕਾਂ ਨੂੰ ਮਰਵਾਣਾ, ਲੋਕ ਕਿਹੜਾ ਦੱਸੇ?
ਸਾਨੂੰ ਅੱਜ ਤੇ ਇਦਾਂ ਦਾ ਐਮਐਲਏ ਮਿਲਿਆ ਹੀ ਨਹੀਂ। ਹਾਂਜੀ,
ਆਮ ਐਮਐਲਏ ਨੂੰ ਵੀ ਪਤਾ ਹੁੰਦਾ, ਮੰਤਰੀਆਂ ਨੂੰ ਵੀ ਪਤਾ ਹੁੰਦਾ ਨਸ਼ਾ ਕਿੱਥੇ ਵਿਕਦਾ।
ਨਸ਼ਾ ਇੱਥੇ ਸਾਡੇ ਏਰੀਏ ਦਾ ਕੋਈ ਬਹੁਤ ਘੱਟ ਆ।
ਅੱਛਾ ਜੀ।
ਆ ਹੈਗਾ ਇੱਕ ਇੱਥੇ, ਕਹਿੰਦੇ ਉਹ ਕਹਿੰਦੇ 2-3 ਦਿਨਾਂ ਤੇ ਸ਼ੁਰੂ ਹੋ ਰਿਹਾ ਕੰਮ।
ਨਾ, ਉਹਦਾ ਡਿਪੂ ਕਦੇ ਬੰਦ ਹੀ ਨਹੀਂ ਹੋਇਆ ਤਾਂ ਜਿਹੜਾ ਤੁਸੀਂ ਕਹਿੰਦੇ, ਉਹਦਾ ਡਿਪੂ ਅਜੇ ਤੱਕ ਬੰਦ ਹੀ ਨਹੀਂ ਹੋਇਆ ਕਦੇ।
ਹੈ ਜੀ, ਕਦੀ ਬੀਜ ਦਾ ਨਾਸ਼ ਹੋਇਆ ਕਦੀ?
ਹਾਂ, ਚੱਲਦਾ ਰਹੂਗਾ।
ਥੋੜਾ ਬਹੁਤ ਤਾਂ ਰਹਿੰਦਾ ਹੀ ਆ।
ਠੀਕ ਹੈ, thank you.
ਬਾਊ ਜੀ, ਸਾਨੂੰ ਗਰੀਬਾਂ ਨੂੰ ਦੱਸ।
ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਸਰਬਜੀਤ ਕੌਰ ਜੀ।
ਇਹ ਕਿਹੜੇ ਪਿੰਡ ਤੋਂ ਆਏ ਆ?
ਚੱਕ ਹਰੀਪੁਰ ਤੋਂ।
ਇਹ ਆਮ ਆਦਮੀ ਪਾਰਟੀ ਕਹਿੰਦੀ 2000 ਬੀਬੀਆਂ ਨੂੰ ਲਾਵਾਂਗੇ, ਤੁਹਾਨੂੰ 2000 ਮਿਲਣ ਲੱਗ ਪਿਆ?
ਹਜੇ ਤਾਂ ਨਹੀਂ।
ਇਹ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਨਹੀਂ ਭਾਜੀ, ਮਿਲੂਗਾ ਸੱਸ ਨੂੰ ਤਾਂ ਆਮ ਆਦਮੀ ਪਾਰਟੀ ਤੋਂ ਬਹੁਤ ਆਸ।
ਮਿਲੂਗਾ ਹੁਣ? ਹੁਣ ਤਾਂ ਇਹਨਾਂ ਦਾ ਇੱਕ ਸਾਲ ਰਹਿ ਗਿਆ, ਮਿਲਣਾ ਕਦੋਂ ਆ?
ਜਦੋਂ ਮਰਜ਼ੀ ਮਿਲੇ, ਮਿਲੂਗਾ ਜ਼ਰੂਰ।
ਜਦੋਂ ਮਰਜ਼ੀ। ਹੁਣ ਜਾਣ ਲੱਗਿਆ ਨਹੀਂ ਦੇਣਾ?
ਹਾਂਜੀ, ਮਿਲ ਜਾਊਗਾ ਜਾਣ ਜਾਣ ਲੱਗਿਆ ਨਹੀਂ, ਜਾਣ ਲੱਗਿਆ
ਹਾਂਜੀ, ਜਾਣ ਲੱਗਿਆ ਨਹੀਂ ਦੇਣਾ। ਫਿਰ
ਉਮੀਦ ਤਾਂ ਆਸ ਤਾਂ ਹੈਗੀ ਆ।
ਆਸ ਲੱਗਦਾ ਆਸ ਤੇ ਹੁਣ ਪਾਣੀ ਫਿਰ ਗਿਆ।
ਸਾਨੂੰ ਵੀ ਰੋੜੀ ਸਾਹਿਬ ਜੀ ਦੇ, ਸਾਨੂੰ ਰੋੜੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਸਾਡਾ ਸਾਥ।
ਹਾਂਜੀ, ਨਾ ਧੰਨਵਾਦ, ਜਿਹੜਾ ਤੁਹਾਨੂੰ 2000 ਰੁਪਈਆ ਮਿਲਣਾ ਉਹਦਾ ਧੰਨਵਾਦ ਕਰੋ।
ਮਿਲੂਗਾ ਜੀ, ਸਾਨੂੰ 2000 ਨਾਲ ਮਤਲਬ ਨਹੀਂ ਹੈਗਾ। ਪੈਨਸ਼ਨ ਕਹਿੰਦੇ ਸੀ, ਉਹ ਵੀ ਲੈ ਗਿਆ।
ਇਹ ਚਾਹ ਪਕੌੜੇ ਦਾ ਲੰਗਰ ਚੱਲ ਰਿਹਾ ਜੀ। ਇਹ ਗੁਰਪ੍ਰੀਤ ਕੌਰ ਮਾਨ, ਵਾਈਫ ਆਫ ਭਗਵੰਤ ਸਿੰਘ ਮਾਨ ਜੀ ਇੱਥੇ ਆਏ ਸਨ, ਚੇਅਰਮੈਨ ਤਾਜ ਪੋਸ਼ੀ ਨੇ। ਉਸ ਮੌਕੇ ਦੀਆਂ ਲਾਈਵ ਤਸਵੀਰਾਂ ਦੇਖੋ ਕਿ ਹੁਣ ਆਮ ਜਨਤਾ ਚਾਹ ਪਾਣੀ ਛਕ ਰਹੀ ਹੈ।
ਬਾਕੀ ਆਓ ਇਹਨਾਂ ਨਾਲ ਕੋਈ ਸਵਾਲ ਜਵਾਬ ਵੀ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਇੱਧਰ ਹੈਗਾ ਲੋ ਜੀ, ਹੁਣ ਮੈਂ ਤਾਂ ਇੱਧਰ।
ਹਾਂ। ਨਹੀਂ, ਤੁਸੀਂ ਆਮ ਆਦਮੀ ਦੇ ਵਰਕਰ ਲੱਗਦੇ ਆ, ਕੋਈ ਦੱਸੋ ਕੋਈ ਸਰਕਾਰ ਬਾਰੇ ਕੁਛ ਨਹੀਂ? ਚਲੋ। ਸਤਿ ਸ੍ਰੀ ਅਕਾਲ ਜੀ। ਕੋਈ ਇਸ ਸਰਕਾਰ ਬਾਰੇ ਕੋਈ ਚਾਨਣਾ ਪਾਓ ਜਿਹੜਾ ਆਮ ਪਬਲਿਕ ਲਈ ਕੰਮ ਕੀਤਾ ਨਹੀਂ। ਜਿਵੇਂ ਬੀਬੀਆਂ ਨੂੰ ਕਹਿੰਦੇ 2000 ਰੁਪਈਆ ਦੇਵਾਂਗੇ, ਉਹ ਅਜੇ ਤੱਕ ਮਿਲੇ ਨਹੀਂ, ਉਹਦੇ ਬਾਰੇ ਕੀ ਕਹਿਣਾ?
ਬੜੀ ਜਲਦੀ ਸਰਕਾਰ ਜਿਹੜੀ ਹੈ ਫੈਸਲਾ ਲੈਣ ਜਾ ਰਹੀ ਆ।
ਹਾਂਜੀ।
ਬਹੁਤ ਸਾਰੀਆਂ ਜਿਹੜੀਆਂ ਸਰਕਾਰ ਨੇ ਵਾਅਦੇ ਕੀਤੇ ਸੀਗੇ, ਪੂਰੇ ਕਰ ਦਿੱਤੇ। ਜਿਹੜਾ ਬੀਬੀਆਂ ਵਾਲਾ ਵਾਅਦਾ ਆ, ਉਹ ਵੀ ਬੜੀ ਜਲਦੀ ਪੂਰਾ ਹੋਣ ਜਾ ਰਿਹਾ।
ਹੁਣ ਤਾਂ ਟਾਈਮ ਹੀ ਥੋੜਾ ਰਹਿ ਗਿਆ, ਸਾਲ ਦੇ ਕਰੀਬ ਰਹਿ ਗਿਆ ਜੀ, ਫਿਰ ਕਰਨਾ ਕਾਹਦੋਂ ਆ?
ਪਿਛਲੀਆਂ ਸਰਕਾਰਾਂ ਆਉਂਦੀਆਂ ਸੀ, ਜਾ ਕੇ 3 ਸਾਲ ਤੋਂ 4 ਸਾਲ ਤੋਂ ਬਾਅਦ ਕੰਮ ਕਰਦੀਆਂ ਸੀ, ਪਰ ਇਹ ਸਰਕਾਰ ਨੇ ਸਰਕਾਰ ਬਣਦਿਆਂ ਸਾਰ ਕੰਮ ਸ਼ੁਰੂ ਕਰ ਦਿੱਤੇ।
ਹਾਂਜੀ, ਠੀਕ ਹੈ।
ਬਹੁਤ ਸਾਰੇ ਵਾਅਦੇ ਪੂਰੇ ਕਰ ਦਿੱਤੇ ਆ। ਇੱਕ ਸਿਰਫ ਜਿਹੜਾ ਬੀਬੀਆਂ ਵਾਲਾ ਵਾਅਦਾ ਪੂਰਾ ਰਹਿੰਦਾ, ਉਹ ਬੜੀ ਜਲਦੀ ਹੋ ਰਿਹਾ ਹੈ।
ਹਾਂਜੀ, ਠੀਕ ਹੈ, thank you ਜੀ। ਮੈਡਮ ਜੀ, ਸਤਿ ਸ੍ਰੀ ਅਕਾਲ। ਇਹ ਸਰਕਾਰ ਕਹਿੰਦੀ ਸੀ ਬੀਬੀਆਂ ਨੂੰ 2000 ਰੁਪਈਆ ਦਿਆਂਗੇ, ਕੋਈ ਮਿਲਣ ਲੱਗ ਪਿਆ ਕਿ ਨਹੀਂ? ਦੱਸੋ, ਬੋਲੋ, ਮਿਲਦਾ 2000 ਰੁਪਈਆ? ਤੁਸੀਂ ਇਹ ਸਰਕਾਰ ਦੀ ਸਪੋਰਟ ਵਿੱਚ ਆਏ ਆ, ਕੋਈ ਦੱਸਿਆ ਨਹੀਂ ਮੰਤਰੀ ਨੂੰ? ਭਗਵੰਤ ਮਾਨ ਸਾਹਿਬ ਦੇ ਮੈਸੇਜ ਆਏ ਸੀ, ਉਹਨਾਂ ਨਾਲ ਗੱਲ ਹੋਈ ਨਹੀਂ ਕਿ ਸਾਨੂੰ 2000 ਰੁਪਇਆ ਕਰ ਦੇਣਾ? ਕੋਈ ਪਤਾ ਨਹੀਂ। ਮੈਡਮ ਜੀ, ਸਤਿ ਸ੍ਰੀ ਅਕਾਲ। ਸਰਕਾਰ ਕਹਿੰਦੀ ਸੀ ਬੀਬੀਆਂ 2000 ਰੁਪਈਆ ਦੇਵਾਂਗੇ ਪੈਨਸ਼ਨ, ਉਹ ਤੁਹਾਨੂੰ ਮਿਲ ਰਹੀ ਹੈ ਕਿ ਨਹੀਂ?
ਨਹੀਂ, ਪੈਨਸ਼ਨ ਮੇਰੀ ਏਜ ਨਹੀਂ ਹੈਗੀ ਜੀ ਪੈਨਸ਼ਨ ਵਾਲੀ।
ਹੈ ਜੀ, ਮਿਲਦੀ ਨਹੀਂ? ਫਿਰ ਕੋਈ ਸੰਭਾਵਨਾ ਲੱਗਦੀ ਕਿ ਮਿਲ ਜਾਊ?
ਲੱਗਦੀ ਤਾਂ ਹੈ ਜੀ।
ਲੱਗਣੀ ਤਾਂ ਹੁਣ ਸਰਕਾਰ ਦਾ ਤਾਂ ਰਹਿ ਗਿਆ ਟਾਈਮ ਥੋੜਾ। ਇਹ ਬੀਬੀਆਂ ਚਾਹ ਪਾਣੀ ਦਾ ਆਨੰਦ ਰਹੇ ਆ। ਹਾਂਜੀ, ਆਪਣਾ ਕੀ ਨਾਂ ਜੀ?
ਹਾਂਜੀ, ਕਮਲਜੀਤ ਕੌਰ।
ਹੈ ਜੀ, ਇਹ ਕਿੱਥੋਂ ਆਏ ਆ?
ਕਮਲਜੀਤ ਕੌਰ, ਪਿੰਡ ਭਗੌਰਾ ਤੋਂ ਜੀ।
ਇਹ ਸਰਕਾਰ ਕਹਿੰਦੀ ਬੀਬੀਆਂ ਨੂੰ 2000 ਰੁਪਇਆ ਦੇਵਾਂਗੇ ਆ, ਮਿਲ ਰਿਹਾ ਕਿ ਨਹੀਂ?
ਨਹੀਂ ਜੀ।
ਹੈ ਜੀ, ਉਹ ਆਸ ਲੱਗਦੀ ਮਿਲਣ ਦੀ?
ਪਰਮਾਤਮਾ ਜਾਣਦਾ, ਪਰਮਾਤਮਾ ਜਾਣਦਾ ਕਿ ਜੇਲ੍ਹ ਤੋਂ ਥੋੜ੍ਹਾ ਕੱਢ ਲੈਣੇ ਆ।
ਹੈ ਜੀ, ਉਹ ਆਸ ਲੱਗਦੀ ਮਿਲ ਜਾਊ?
ਕਰਨਗੇ ਕੁਛ ਨਾ ਕੁਛ ਕਰਨਗੇ ਜਦ ਉਹ ਤਾਂ ਪਿੰਡਾਂ ਵਿੱਚ ਇੰਨਾ ਸੁਧਾਰ ਕਰ ਰਹੇ ਆ ਤਾਂ ਕਰਨਗੇ।
ਹੈ ਜੀ,
ਕੋਈ ਨਾ ਕੋਈ ਮਦਦ ਕਰ ਹੀ ਜਾਂਦੇ ਆ, ਕੁਛ ਨਾ ਕੁਛ ਮਦਦ ਕਰਦੇ ਹੀ ਆ।
ਹੈ ਜੀ, ਕੋਈ ਕਿਸੇ ਨੇ ਮਿਲਿਆ ਵੀ ਅੱਜ ਤੱਕ?
ਨਹੀਂ, ਹਜੇ ਨਹੀਂ ਮਿਲਿਆ ਸਾਨੂੰ।
ਹੈਂ, ਆਸ ਲੱਗਦੀ ਨਹੀਂ, ਹੁਣ ਮੱਧਮ ਪੈ ਗਈ ਹੈ, ਸਾਲ ਤਾਂ ਇੱਕ ਰਹਿ ਗਿਆ। ਚਲੋ ਪਕੌੜੇ ਖਾਣ ਨੂੰ ਤਾਂ ਮਿਲ ਗਏ ਆ। ਹਾਂਜੀ ਬੀਬੀ ਜੀ, ਕੀ ਨਾਂ ਆਪਣਾ?
ਇਹ ਫੂਲਵਤੀ ਜੀ, ਮਾਨਪੁਰ ਤੋਂ।
ਇਹ ਕਿੱਥੋਂ ਆਏ ਆ? ਜਿਹੜਾ 2000 ਬੀਬੀਆਂ ਨੂੰ ਰੁਪਈਆ ਭਗਵੰਤ ਮਾਨ ਸਰਕਾਰ ਨੇ ਕਿਹਾ ਦਵਾਂਗੇ, ਮਿਲਣ ਲੱਗ ਪਿਆ?
ਨਹੀਂ, ਸਾਨੂੰ ਨਹੀਂ ਮਿਲਿਆ।
ਹਾਂ, ਕੋਈ ਮਿਲਣ ਦੀ ਆਸ ਹੈਗੀ?
ਨਹੀਂ, ਸਾਨੂੰ ਤਾਂ ਕੁਛ ਨਹੀਂ ਮਿਲ ਰਿਹਾ।
ਇਹ ਤੁਸੀਂ ਆਮ ਆਦਮੀ ਦੇ ਵਰਕਰ ਆ ਜਾਂ ਉੱਤੇ ਆਏ ਹੋ?
ਅੱਜ
ਹਾਂਜੀ, ਵਰਕਰ ਆ ਜੀ। ਇਹ ਤੁਸੀਂ ਆਪਣੇ ਲੀਡਰ ਨੂੰ ਕਹਿੰਦੇ ਕਿ 2000 ਰੁਪਇਆ ਦਿਓ ਸਾਨੂੰ?
ਕਹਿੰਦੇ ਤਾਂ ਹੈਗੇ ਆ, ਮਿਲਦਾ ਨਹੀਂ ਹੈਗਾ।
ਹਾਂਜੀ, ਠੀਕ ਹੈ। ਤੁਹਾਨੂੰ ਕਿਸੇ ਨੂੰ ਮਿਲਿਆ ਹੋਵੇ 2000 ਰੁਪਈਆ?
ਸਾਨੂੰ ਨਹੀਂ ਮਿਲਿਆ।
ਹਾਂਜੀ ਬਾਈ ਜੀ, ਆਪਣਾ ਕੀ ਨਾਂ ਜੀ?
ਪਰਮਜੀਤ ਸਰ ਜੀ, ਜੌੜਾ ਪਿੰਡ ਜੀ।
ਇਹ ਕਿੱਥੋਂ ਆਏ ਆ? ਸਰਕਾਰ ਕਹਿੰਦੀ ਬੀਬੀਆਂ ਨੂੰ 2-2000 ਰੁਪਇਆ ਦਿਆਂਗੇ, ਮਿਲਣ ਲੱਗ ਪਿਆ?
ਕਹਿ ਕੇ ਤਾਂ ਗਏ ਆ ਜੀ, ਦੇਖੋ।
ਦੇਖਣਾ ਤੇ ਹੁਣ ਤਾਂ ਜੀ 4 ਸਾਲ ਇਹਨਾਂ ਨੂੰ ਤਕਰੀਬਨ ਪੂਰੇ ਦਾ ਸਾਲ ਰਹਿ ਗਿਆ, ਹੁਣ ਕਦ ਮਿਲਣਾ?
ਕਹਿੰਦੇ ਆ ਪੈ ਜਾਣੇ ਆ ਜੀ।
ਔਖਾ ਲੱਗਦਾ ਹੁਣ।
ਕਹਿ ਕੇ ਗਏ ਆ, ਹਾਂਜੀ ਜੀ।
ਕੋਈ ਹੋਰ ਸਰਕਾਰ ਦਾ ਕੋਈ ਕੰਮ ਕਰ, ਦੂਜੀਆਂ ਸਰਕਾਰਾਂ ਖਰਾ ਲੱਗਾ, ਜਿੱਦਾਂ ਕਹਿੰਦੇ ਨਸ਼ੇ ਛੁਡਾ ਦੇ, ਨਾ ਕੈਪਟਨ ਦਾ ਹਟਾ ਹੋਏ, ਇਹਨਾਂ ਤੋਂ ਵੀ ਨਹੀਂ ਹਟਾਏ।
ਨਸ਼ਿਆਂ ਦਾ ਤਾਂ ਜੀ ਹੁਣ ਦੇਖਦਾ ਹੀ ਆ ਟੀਵੀ ਵਿੱਚ।
ਹਾਂਜੀ।
ਦਿਖਾਲਦੇ ਆ, ਉਹਨਾਂ ਤੇ ਕਾਬੂ ਪੈਂਦਾ ਆ ਜੀ।
ਇੱਥੇ ਤੁਹਾਡੇ ਏਰੀਏ ਹੁਣ ਮਿਲਦਾ ਨਹੀਂ?
ਹਾਂਜੀ।
ਹੁਣ ਤੁਹਾਡੇ ਏਰੀਏ ਮਿਲਦਾ ਨਹੀਂ ਨਸ਼ਾ?
ਨਹੀਂ ਨਹੀਂ, ਸਾਡੇ ਏਰੀਏ 'ਚ ਕੋਈ ਹੈ ਹੀ ਨਹੀਂ ਇਦਾਂ ਦਾ ਜੀ।
ਕਿਹੜਾ ਪਿੰਡ ਦੱਸਿਆ?
ਚੌੜਾ ਜੀ।
ਚੌੜਾ ਤੁਹਾਡੇ ਗੁਆਂਢ ਦਾ ਮਿਲਦਾ ਵਾ।
ਕਿੱਥੇ ਜੀ?
ਦੇਖ ਲਓ ਆਪੇ ਸਵੇਰੇ ਸਵੇਰੇ ਜਾ ਕੇ।